ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੀ ਵਿਧਾਨ ਸਭਾ 'ਚ ਹੰਗਾਮਾ, ਹੰਗਾਮੇ ਨਾਲ ਬਜਟ ਸੈਸ਼ਨ ਸ਼ੁਰੂ। ਸ਼ੁਭਕਰਨ ਦਾ ਮਾਮਲਾ, ਕਿਸਾਨੀ ਮਸਲਾ, FIR ਦੇ ਵਿੱਚ ਹਰਿਆਣਾ ਸਰਕਾਰ ਦਾ ਨਾਮ ਕਿਉਂ ਨਹੀਂ, ਹਰਿਆਣਾ ਦੇ ਮੁੱਖ ਮੰਤਰੀ, ਗ੍ਰਹਿ ਮੰਤਰੀ ਦਾ ਨਾਮ ਕਿਉਂ ਨਹੀਂ, ਹਰਿਆਣਾ ਦੇ DGP ਦਾ ਨਾਮ ਕਿਉਂ ਨਹੀਂ, ਇਸ ਮਸਲੇ ਤੇ ਵਿਰੋਧੀਆਂ ਨੇ ਘੇਰਨ ਦੀ ਕੋਸ਼ਿਸ਼ ਕੀਤੀ। ਰਾਜਪਾਲ ਭਾਸ਼ਣ ਪੜ੍ਹਨ ਦੀ ਬਜਾਏ ਪਹਿਲੀ ਤੇ ਆਖਰੀ ਲਾਈਨ ਪੜ੍ਹ ਕੇ ਖਿਸਕਦੇ ਬਣੇ। ਚਲੋ, ਬਾਅਦ ਚੋਂ ਸ਼ਰਧਾਂਜਲੀਆਂ ਹੋਈਆਂ, ਸ਼ਰਧਾਂਜਲੀਆਂ 'ਚ ਬਾਕੀਆਂ ਦੇ ਨਾਲ ਸ਼ੁਭਕਰਨ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ। ਪਰ ਵਿਰੋਧੀ ਧਿਰ ਕਹਿੰਦੇ ਇੱਕ ਕਿਸਾਨੀ ਮਸਲੇ ਤੇ ਘੇਰਨ ਲਈ ਤਿਆਰ ਹੈ ਤੇ ਸੱਤਾਧਾਰੀ ਧਿਰ ਕਹਿੰਦੀ ਤੁਸੀਂ ਇੰਨੇ ਸਮਾਂ ਰਾਜ ਕੀਤਾ, ਕਿੰਨੀਆਂ ਕੁ MSP ਦਿੱਤੀਆਂ, ਕਿੰਨਾ ਉੱਪਰ ਕੰਮ ਕੀਤਾ। ਸੋ ਇਸ ਲਈ ਦੋਵੇਂ ਪਾਸਿਓਂ ਇੱਕ ਦੀ ਤਲਖੀ, ਖਿੱਚੋਤਾਣ, ਤਣਾਅ ਬਜਟ ਸੈਸ਼ਨ 'ਚ ਰਹਿਣਾ ਹੀ ਰਹਿਣਾ। ਚਲੋ, ਅੱਜ ਤੋਂ ਬਾਅਦ ਫਿਰ ਦੋ ਛੁੱਟੀਆਂ ਨੇ, ਫਿਰ ਆਉਣਗੇ ਅਗਲੇ, ਹੈ ਨਾ, 2 ਤੇ 3 ਦੀ ਛੁੱਟੀ ਆ ਗਈ, 4 ਨੂੰ ਆਉਣਗੇ। 4 ਨੂੰ ਜਿਹੜਾ ਰਾਜਪਾਲ ਦਾ ਭਾਸ਼ਣ ਹੈ ਉਹਦੇ ਤੇ ਬਹਿਸ ਬੂਸ ਹੋਣੀ ਹੈ, ਬਹਿਸ ਸਹੀ ਹੋਣੀ ਹੈ। 5 ਨੂੰ ਬਜਟ ਹੈ, ਫਿਰ ਦੇਖਦੇ ਹਾਂ ਹੰਗਾਮੇਦਾਰ ਰਹੂਗਾ। ਪਰ ਇਹ ਸਭ ਦੇ ਦਰਮਿਆਨ ਪੰਜਾਬ ਸਰਕਾਰ ਲਈ ਤਾਂ ਇੱਕ ਵੱਡਾ ਸਵਾਲ ਖੜਾ ਹੋ ਗਿਆ। ਸ਼ੁਭਕਰਨ ਦਾ ਪੋਸਟਮਾਰਟਮ ਵੀ ਹੋ ਗਿਆ, ਅੰਤਮ ਸੰਸਕਾਰ ਵੀ ਹੋ ਗਿਆ ਤੇ ਇਹਦੇ ਵਿਚਾਲੇ ਸਰਕਾਰ ਨੇ ਦਮ ਵੀ ਭਰਤਾ ਕਿ ਅਸੀਂ FIR ਕਰ ਲਈ। ਪਰ ਉਹ FIR ਜਿਹੜੀ 7 ਦਿਨ ਲਾ ਕੇ ਕੀਤੀ ਔਰ ਕਰਵਾਈ, ਦਬਾਅ ਬਣਾ ਕੇ ਸਰਕਾਰ ਦੀ ਮਜਬੂਰੀ ਬਣ ਗਈ ਕੋਈ FIR ਕਰਨੀ ਪਈ, ਪਰ ਉਸੇ FIR ਨੇ ਸਰਕਾਰ ਨੂੰ ਦੁਬਾਰਾ ਘੇਰ ਲਿਆ। FIR ਦੇ ਵਿੱਚ ਕਹਿੰਦੇ ਜੀ ਹਮਲਾਵਰ ਧਿਰ ਅਣਜਾਣ ਹੈ, ਅਣਪਛਾਤੀ ਹੈ। ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਤੋਂ ਲੈ ਕੇ ਪੰਜਾਬ ਸਰਕਾਰ ਤੱਕ ਨੂੰ ਤਲਬ ਕੀਤਾ ਇਸੇ ਕਿਸਾਨੀ ਮਸਲੇ ਤੇ। ਪਹਿਲਾਂ ਤਾਂ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਪੁੱਛਿਆ ਕਿ ਭਾਈ ਤੁਸੀਂ ਸਰਕਾਰ ਹੋ ਕਿ ਅੱਤਵਾਦੀ ਹੋ, ਅੱਤਵਾਦੀਆਂ ਵਾਂਗ ਗੋਲੀਆਂ ਚਲਾਓਗੇ ਅੰਦੋਲਨਕਾਰੀਆਂ ਤੇ? ਤੇ ਦੂਸਰੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਕਿ ਭਾਈ ਜਦੋਂ ਸ਼ੁਭਕਰਨ ਵਾਲਾ ਮਾਮਲਾ ਕੁਦਰਤੀ ਮੌਤ ਨਹੀਂ ਹੈ, ਫਿਰ ਤੁਹਾਡੀ ਜਾਂਚ ਕਿੱਥੇ ਹੈ? ਇਹ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੁੱਛਿਆ ਪੰਜਾਬ ਸਰਕਾਰ ਨੂੰ ਕਿ ਜਦੋਂ ਸ਼ੁਭਕਰਨ ਦੀ ਮੌਤ ਕੁਦਰਤੀ ਮੌਤ ਨਹੀਂ ਹੈ, ਫਿਰ ਤੁਹਾਡੀ ਜਾਂਚ ਪੜਤਾਲ ਕਿਉਂ ਨਹੀਂ? ਤੁਸੀਂ 7-7 ਦਿਨ ਨਾ ਪੋਸਟਮਾਰਟਮ ਹੁੰਦਾ ਨਾ ਜਾਂਚ ਸ਼ੁਰੂ ਹੁੰਦੀ ਹੈ, ਤੇ ਸਰਕਾਰ ਕਹਿੰਦੀ ਜੀ ਅਸੀਂ FIR ਦਰਜ ਕਰ ਲਈ। ਕਮਾਲ ਆ ਜਨਾਬ। ਬਹਿਬਲ ਕਲਾਂ ਬਰਗਾੜੀ ਮਾਮਲਾ, ਉਸ ਮਾਮਲੇ ਦੇ ਵਿੱਚ ਪੰਜਾਬ ਅੱਜ ਵੀ ਅਕਾਲੀਆਂ ਨੂੰ ਪੁੱਛਦਾ ਹੈ ਕਿ ਤੁਸੀਂ ਅਣਪਛਾਤੀ ਪੁਲਿਸ ਕਿਵੇਂ ਲਿਖਤਾ, ਤੁਸੀਂ ਅਣਪਛਾਤੀਆਂ ਗੋਲੀਆਂ ਰਫਲਾਂ ਕਿਵੇਂ ਲਿਖਤੀਆਂ, ਪੁਲਿਸ ਵੀ ਅਣਪਛਾਤੀ ਤੇ ਗੋਲੀਆਂ ਵੀ ਅਣਪਛਾਤੀਆਂ। ਤੇ ਮਾਨ ਸਾਹਿਬ ਤੁਸੀਂ ਇਸੇ ਗੱਲ ਨੂੰ ਲੈ ਕੇ ਆਪਣੀਆਂ ਚੋਣ ਰੈਲੀਆਂ 'ਚ ਸੰਬੋਧਨ ਕਰਦੇ ਰਹੇ ਹੋ ਤੇ ਅੱਜ ਤੁਹਾਨੂੰ ਤਾਂ ਹਰਿਆਣਾ ਦੀ ਪੁਲਿਸ ਵੀ ਨਹੀਂ ਪਛਾਣ ਹੋ ਰਹੀ, ਹਰਿਆਣਾ ਦੇ ਫੋਰਸਾਂ ਵੀ ਨਹੀਂ ਪਛਾਣ ਹੋ ਰਹੀਆਂ, ਕੇਂਦਰੀ ਏਜੰਸੀਆਂ ਜਿਹੜੀਆਂ ਤਾਇਨਾਤ ਕੀਤੀਆਂ ਉਹ ਵੀ ਨਹੀਂ ਪਛਾਣ ਹੋ ਰਹੀਆਂ।
ਪੰਜਾਬ 'ਚ ਤੁਸੀਂ ਕਿਸੇ ਸੜਕ ਤੇ ਨਿਕਲ ਜਾਓ, ਕੋਈ ਚਲਾਨ ਲਈ ਰੋਕ ਲਵੇ ਤੁਹਾਨੂੰ, ਕਿਸੇ ਨਾਕੇ ਤੇ ਰੋਕ ਲਵੇ, ਹੈਂ, ਕਿਤੇ ਦਫ਼ਤਰ ਥਾਣੇ ਚੱਲ ਜਾਓ, ਕੈਮਰੇ ਤਾਂ ਕੈਮਰੇ, ਮੋਬਾਈਲ ਨਾਲ ਵੀਡੀਓ ਜਦੇ ਬਣਾਉਣ ਲੱਗ ਜਾਂਦੇ ਨੇ। ਅਧਿਕਾਰੀ ਅਫਸਰ ਵੀ ਅੱਜ ਕੱਲ੍ਹ ਟੀਮਾਂ ਨਾਲ ਰੱਖੇ। ਪੁਲਿਸ ਨੇ ਤਾਂ ਵੈਸੇ ਵੀ ਕਿਤੇ ਬਹਿਸ ਚਰਚਾ 'ਚ ਖੜ੍ਹੇ ਹੋਣ, ਕਿਤੇ ਗੱਲਬਾਤ ਹੋਵੇ, ਜਦੇ ਪਹਿਲਾਂ ਆਪਣੇ ਬੰਦੇ ਰੱਖੇ ਹੁੰਦੇ ਨੇ ਕਿ ਕੈਮਰੇ ਨਾਲ ਵੀਡੀਓ ਬਣਾਉਂਦੇ ਰਹੋ। ਤੇ ਇੱਥੇ ਸ਼ੰਭੂ ਔਰ ਖਨੌਰੀ ਬਾਰਡਰ ਤੇ 21 ਤਰੀਕ ਨੂੰ ਜੋ ਕੁਝ ਵਾਪਰਿਆ, ਤੁਹਾਡੀ ਪੁਲਿਸ, ਤੁਹਾਡੀ ਸਰਕਾਰ, ਤੁਹਾਡੀ ਏਜੰਸੀਆਂ ਵੀਡੀਓ ਨਹੀਂ ਬਣਾਉਂਦੀਆਂ ਸੀ? ਉਹਨਾਂ ਕੋਲ ਕੋਈ ਖਬਰ ਨਹੀਂ? ਜੇ ਨਹੀਂ ਹੈਗੀ ਤਾਂ ਮੀਡੀਆ ਦੇ ਹਜ਼ਾਰਾਂ ਕੈਮਰਿਆਂ ਦੀਆਂ ਵੀਡੀਓ ਚੱਕ ਲਓ। ਤੁਹਾਡੇ ਕੋਲ ਤਾਂ ਆਪਣਾ ਵੀ ਮੀਡੀਆ ਹੈਗਾ, ਉਹਨਾਂ ਦੇ ਕੈਮਰੇ ਦੇਖ ਲਓ, ਉਹਨਾਂ 'ਚ ਪਤਾ ਲੱਗ ਜੂਗਾ ਕਿ ਹਮਲਾਵਰ ਕੌਣ ਹੈ। ਸੋ ਇਸ ਮਸਲੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਸਵਾਲ ਕੀਤਾ ਕਿ ਤੁਸੀਂ ਕੁਦਰਤੀ ਮੌਤ ਨਾ ਹੋਣ ਦੇ ਬਾਵਜੂਦ ਪੋਸਟਮਾਰਟਮ ਨੂੰ ਵੀ ਲਟਕਾਇਆ, ਕਿਉਂਕਿ ਡਾਕਟਰੀ ਮਾਹਿਰਾਂ ਦਾ ਹੀ ਮੰਨਣਾ ਕਿ ਜਿੰਨਾ ਜਿੰਨਾ ਪੋਸਟਮਾਰਟਮ ਲੇਟ ਹੁੰਦਾ ਹੈ, ਮੌਤ ਦੇ ਅਸਲੀ ਕਾਰਨਾਂ ਦਾ ਪਤਾ ਲੱਗਣਾ ਮੁਸ਼ਕਲ ਹੁੰਦਾ। 7 ਦਿਨ, ਸੱਤਵੇਂ ਅੱਠਵੇਂ ਦਿਨ ਜਾ ਕੇ 7 ਦਿਨਾਂ ਬਾਅਦ ਪੋਸਟਮਾਰਟਮ ਹੁੰਦਾ ਤੇ ਫਿਰ ਅੱਠਵੇਂ ਦਿਨ ਦਾਹ ਸੰਸਕਾਰ ਹੁੰਦਾ, ਤੇ ਤੁਸੀਂ ਜਾਂਚ ਵੀ ਨਹੀਂ ਵਿੱਢ ਰਹੇ। ਤੇ ਹੁਣ ਤੁਸੀਂ ਅਣਪਛਾਤੇ ਲੋਕ, ਅਣਜਾਣ ਲੋਕ, ਕਮਾਲ ਹੈ ਜਨਾਬ। ਸੋ ਇਸ ਮਸਲੇ ਤੇ ਪੰਜਾਬ ਸਰਕਾਰ ਸਵਾਲਾਂ ਦੇ ਘੇਰੇ ਚ ਆਉਂਦੀ ਜਾ ਰਹੀ ਆ ਕਿ ਤੁਸੀਂ ਜਦੋਂ ਗਵਾਂਢੀ ਮੁਲਕ, ਮਤਲਬ ਗਵਾਂਢੀ ਸੂਬੇ ਵੱਲੋਂ, ਉੱਥੇ ਦੀ ਫੋਰਸ ਵੱਲੋਂ ਹਮਲਾ ਹੁੰਦਾ ਹੈ, ਉੱਥੇ ਦੀਆਂ ਬੈਰੀਕੇਡਿੰਗ ਲਾ ਕੇ, ਪੰਜਾਬ ਦੀ ਹੱਦ 'ਚ ਬੈਰੀਕੇਡਿੰਗ ਲਾ ਕੇ ਕਾਰਵਾਈ ਹੁੰਦੀ ਹੈ, ਤੇ ਉਸ ਕਾਰਵਾਈ ਦੇ ਵਿੱਚ ਪੰਜਾਬ ਦਾ ਇੱਕ ਨੌਜਵਾਨ ਜਾਨ ਚਲੀ ਜਾਂਦੀ ਹੈ ਉਹਦੀ, ਤੇ ਉਸ ਪਹਿਲੂ ਤੇ ਤੁਸੀਂ FIR ਦੇ ਵਿੱਚ ਅਣਜਾਣ ਕਿਉਂ ਲਿਖਦੇ ਹੋ? ਕੀ ਤੁਹਾਡੇ ਕੋਲੋਂ ਕੈਮਰਿਆਂ 'ਚੋਂ ਪੁਲਿਸ ਪਛਾਣ ਨਹੀਂ ਹੁੰਦੀ? ਕੀ ਤੁਸੀਂ ਸਵਾਲ ਨਹੀਂ ਕਰ ਸਕਦੇ ਕਿ ਇਹ ਉਹ ਪੁਲਿਸ ਹੈ ਜੀ ਜਿਹੜੀ, ਜਾਂ ਉਹ ਸੁਰੱਖਿਆ ਕਰਮਚਾਰੀ ਨੇ ਜਿਹੜੇ ਪੰਜਾਬ ਦੀ ਹੱਦ 'ਚ ਆ ਕੇ ਗੱਡੀਆਂ ਭੰਨ ਰਹੇ ਨੇ, ਟਰੈਕਟਰ ਭੰਨ ਰਹੇ ਨੇ? ਇਹਦਾ ਤਾਂ ਮਾਮਲਾ ਵੀ ਨਹੀਂ ਤੁਸੀਂ ਅਜੇ ਤੱਕ ਦਰਜ ਕੀਤਾ। ਪ੍ਰਿਤਪਾਲ ਵਾਲਾ ਮਾਮਲਾ ਕਿੱਥੇ ਹੈ? ਤੇ ਫਿਰ ਉਹਨਾਂ ਨੂੰ ਪੁੱਛਿਆ ਕਿ ਨੇਮ ਪਲੇਟਾਂ ਕਿੱਥੇ ਨੇ ਤੁਹਾਡੀਆਂ? ਤੇ ਪਹਿਲੂ ਅਹਿਮ ਹੈ ਕਿ ਜੇਕਰ ਬਹਿਬਲ ਕਲਾਂ ਬਰਗਾੜੀ ਵਾਲੇ ਮਾਮਲੇ ਦੇ ਵਿੱਚ ਉਸ ਘਟਨਾ ਦੇ ਲਈ ਉਸ ਸਮੇਂ ਦਾ ਮੁੱਖ ਮੰਤਰੀ ਤੇ ਉਸ ਸਮੇਂ ਦਾ ਗ੍ਰਹਿ ਮੰਤਰੀ ਜ਼ਿੰਮੇਵਾਰ ਹੈ ਕਿ ਉਸ ਦੇ ਉੱਤੇ ਕਾਰਵਾਈ ਹੋਣੀ ਬਣਦੀ, ਉਹਦੇ ਹੁਕਮਾਂ ਤੋਂ ਬਿਨਾਂ ਗੋਲੀ ਨਹੀਂ ਚੱਲੀ, ਤਾਂ ਫਿਰ ਇਸ ਮਾਮਲੇ 'ਚ ਵੀ ਮਨੋਹਰ ਲਾਲ ਖੱਟਰ ਤੇ ਅਨਿਲ ਵਿਜ ਦੇ ਉੱਤੇ ਕਹਿੰਦੇ ਜੀ ਪਰਚਾ ਕਿਉਂ ਨਹੀਂ? ਇਹ ਵਿਰੋਧੀ ਸਵਾਲ ਖੜ੍ਹਾ ਕਰ ਰਹੇ ਨੇ। ਉੱਥੋਂ ਦੇ DGP ਦਾ ਨਾਂ ਕਿਉਂ ਨਹੀਂ? ਕਹਿੰਦੇ ਅਗਲੇ ਆਪੇ ਅਦਾਲਤ 'ਚ ਆਉਂਦੇ, ਆਪੇ ਦੱਸਦੇ ਜੀ ਕਿ ਕਿਹਦੇ ਹੁਕਮਾਂ ਤੇ ਚੱਲਿਆ, ਕਿਹਨੇ ਕਾਰਵਾਈ ਕੀਤੀ, ਕਿਹਨੇ ਗੱਡੀਆਂ ਭਨਾਈ ਹੈ, ਕਿਹਨੇ ਟਰੈਕਟਰ ਭਨਵਾਏ, ਕਿਹਨੇ ਪੰਜਾਬ 'ਚ ਆ ਕੇ ਮੁੰਡੇ ਘੜੀਸੇ, ਕਿਹਨੇ ਗੋਲੀਆਂ ਮਾਰੀਆਂ, ਕਿਹਨੇ ਛਰਰੇ ਮਾਰੇ। ਸੋ ਕਹਿੰਦੇ ਸਾਰਾ ਪਤਾ ਲੱਗ ਜਾਣਾ ਸੀ। ਕਿਉਂ ਨਹੀਂ ਸਰਕਾਰ ਕਰਦੀ? ਇਸ ਮਸਲੇ ਤੇ ਸਰਕਾਰ ਘਿਰੀ ਹੈ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿੱਥੇ ਹਰਿਆਣਾ ਨੂੰ ਕਿਹਾ ਕਿ ਤੁਸੀਂ ਅੱਤਵਾਦੀ ਜਿਹੜੇ ਗੋਲੀਆਂ ਚਲਾ ਰਹੇ ਹੋ, ਜਿੱਥੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਜਾਂਚ ਪੜਤਾਲ ਤੋਂ ਕਿਉਂ ਭੱਜ ਰਹੇ ਹੋ, ਉੱਥੇ ਕਿਸਾਨਾਂ ਨੂੰ ਵੀ ਕਿਹਾ, ਕਿਆ ਮੋਡੀਫਾਈਡ ਟਰੈਕਟਰਾਂ ਨਾਲ, JCB ਨਾਲ ਅੰਦੋਲਨ ਹੁੰਦਾ? ਇਹ ਰਾਹ ਰੋਕ ਕੇ ਅੰਦੋਲਨ ਹੁੰਦਾ? ਜਦੋਂ ਮਾਮਲਾ ਅਦਾਲਤ 'ਚ ਹੈ, ਅਸੀਂ ਕਿਸਾਨਾਂ ਦਾ ਪੱਖ ਸੁਣਨ ਲਈ ਤਿਆਰ ਹਾਂ, ਤੁਸੀਂ ਇੱਥੇ ਆਪਣਾ ਪੱਖ ਰੱਖੋ। ਪਰ ਉਹਨੇ ਤਲਬ ਕੇਂਦਰ ਨੂੰ, ਪੰਜਾਬ ਸਰਕਾਰ ਨੂੰ ਤੇ ਹਰਿਆਣਾ ਸਰਕਾਰ ਨੂੰ ਕੀਤਾ। ਪਰ ਹਰਿਆਣਾ ਇੱਕ ਕਦਮ ਇਹ ਤੋਂ ਅੱਗੇ ਵਧ ਗਿਆ ਜਨਾਬ।
ਇੱਕ ਤਾਂ ਅਦਾਲਤਾਂ ਦੀ ਕੋਈ ਨਹੀਂ ਸੁਣਦਾ। ਜੇ ਅਦਾਲਤ ਦੀ ਸੁਣੀ ਹੁੰਦੀ ਤਾਂ 21 ਤਰੀਕ ਵਾਲੀ ਘਟਨਾ ਨਾ ਹੁੰਦੀ, ਸ਼ੁਭਕਰਨ ਤੇ ਪ੍ਰਿਤਪਾਲ ਵਾਲਾ ਮਾਮਲਾ ਨਾ ਹੁੰਦਾ, ਕਿਉਂਕਿ ਅਦਾਲਤ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਹਰਿਆਣੇ ਨੂੰ ਰੋਕਣ ਦਾ ਅਧਿਕਾਰ ਨਹੀਂਗਾ, ਇਹ ਅੰਦੋਲਨ ਕਰਨ ਹਰਿਆਣੇ 'ਚ ਨਹੀਂ ਆ ਰਹੇ, ਦਿੱਲੀ ਜਾ ਰਹੇ ਨੇ, ਇਹਨਾਂ ਨੂੰ ਜਾਣ ਦਿੱਤਾ ਜਾਵੇ। ਤੇ ਜੇ ਚਲੇ ਜਾਂਦੇ ਤਾਂ ਇਹ ਘਟਨਾਕ੍ਰਮ ਨਾ ਵਾਪਰਦੀ। ਪਰ ਹਰਿਆਣਾ ਤਾਂ ਹੱਦ ਹੀ ਖੋਹ ਟੱਪ ਗਿਆ ਜਨਾਬ। ਉਹਨੇ ਨਾ ਉਦਣ ਹਾਈ ਕੋਰਟ ਦੀ ਸੁਣੀ, ਨਾ ਹੁਣ ਸੁਣ ਰਹੇ ਨੇ। ਉਹ ਤਾਂ ਉਲਟੇ ਇੱਕ ਹੋਰ ਖਬਰ ਦੇ ਰਹੇ ਨੇ, ਕਹਿੰਦੇ ਜੀ ਅਸੀਂ ਆਹ ਮੁੰਡੇ ਲੱਭ ਲਏ, ਇਹਨਾਂ ਦੇ ਪਾਸਪੋਰਟ ਵੀ ਰੱਦ, ਇਹਨਾਂ ਦੇ ਵੀਜ਼ੇ ਵੀ ਰੱਦ। ਅਸੀਂ ਕੇਂਦਰੀ ਮੰਤਰਾਲੇ ਨੂੰ ਵੀ ਲਿਖਤਾ ਸੀ, ਦੂਤਾਵਾਸ ਨੂੰ ਲਿਖਤਾ, ਜੇ ਇਹਨਾਂ ਕੋਲ ਪਾਸਪੋਰਟ ਹੈਗਾ ਤਾਂ ਉਹ ਵੀ ਰੱਦ ਹੋਊਗਾ, ਜੇ ਵੀਜ਼ਾ ਹੈਗਾ ਉਹ ਵੀ ਰੱਦ ਹੋਊਗਾ, ਤੇ ਅੱਗੇ ਨੂੰ ਕਦੇ ਮਿਲੂਗਾ ਨਹੀਂ, ਵਿਦੇਸ਼ ਜਾ ਨਹੀਂ ਸਕਣਗੇ। ਫੋਟੋਆਂ ਜਾਰੀ ਕੀਤੀਆਂ ਬਕਾਇਦਾ। ਆ ਜਤਿੰਦਰ ਕੁਮਾਰ ਡੀਐਸਪੀ ਹੈ ਅੰਬਾਲੇ ਦਾ, ਉਹਦੇ ਹਵਾਲੇ ਨਾਲ ਇਹ ਖਬਰ ਹੈ। ਤੇ ਪੰਜਾਬ ਸਰਕਾਰ ਇੱਧਰ ਵੀਡੀਓ ਦੇਖ ਕੇ ਵੀ ਬੰਦੇ ਨਹੀਂ ਪਛਾਣ ਪਾ ਰਹੀ ਕਿ ਕੌਣ ਹਮਲਾ ਕਰ ਗਏ, ਤੇ ਅਗਲੇ ਇਸ ਹੱਦ ਤੱਕ ਆ ਗਏ। ਚਲੋ, ਇਹੀ ਪਹਿਲੂ ਨਹੀਂ ਹੈਗਾ, ਪਹਿਲੂ ਤਾਂ ਇੱਕ ਹੋਰ ਅਹਿਮ ਹੈਗਾ। ਡੇਰਾ ਸਿਰਸਾ ਮੁਖੀ ਨੂੰ ਬਾਰ-ਬਾਰ ਮਿਲਦੀ ਪੈਰੋਲ ਤੇ ਵੀ ਪੰਜਾਬ ਹਰਿਆਣਾ ਹਾਈ ਕੋਰਟ ਔਖਾ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹੀ ਆਵਾਮ ਵਾਲਾ ਸਵਾਲ, ਪੰਜਾਬ ਵਾਲਾ ਸਵਾਲ ਹਰਿਆਣਾ ਸਰਕਾਰ ਨੂੰ ਕੀਤਾ ਕਿ ਡੇਰਾ ਸਿਰਸਾ ਮੁਖੀ ਨੂੰ ਤੀਏ ਦਿਨ ਪੈਰੋਲ ਕਿਵੇਂ ਮਿਲ ਜਾਂਦੀ ਹੈ, ਬਾਰ-ਬਾਰ ਪੈਰੋਲ ਕਿਵੇਂ ਮਿਲ ਜਾਂਦੀ ਹੈ? ਹਰਿਆਣਾ ਸਰਕਾਰ ਕਹਿੰਦੀ ਜੀ ਉਹ ਹਾਰਡਕੋਰ ਕੈਦੀ ਨਹੀਂਗਾ। ਕਮਾਲ ਹੈ। ਕਤਲ ਦੇ ਮਾਮਲੇ 'ਚ ਦੋ ਦੋ, ਛਤਰਪਤੀ ਕਤਲ ਮਾਮਲਾ, ਉਹ 'ਚ ਉਮਰ ਕੈਦ ਵੱਖਰੀ ਹੈ, ਰਣਜੀਤ ਸਿੰਘ ਕਤਲ ਮਾਮਲਾ, ਉਹ 'ਚ ਉਮਰ ਕੈਦ ਵੱਖਰੀ ਹੈ, ਤੇ ਸਾਧਵੀਆਂ ਨਾਲ ਬਲਾਤਕਾਰ ਦੇ ਦੋ ਮਾਮਲਿਆਂ 'ਚ 10-10 ਸਾਲੀ ਸਜ਼ਾ ਵੱਖਰੀ ਹੈ, ਤੇ ਬਲਾਤਕਾਰੀ ਤੇ ਕਾਤਲ ਵਾਲੇ ਮਾਮਲਿਆਂ 'ਚ ਦੋਸ਼ੀ ਕਰਾਰ ਦਿੱਤਾ ਗਿਆ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਹਰਿਆਣਾ ਸਰਕਾਰ ਦੀ ਨਜ਼ਰ 'ਚ ਹਾਰਡਕੋਰ ਕੈਦੀ ਨਹੀਂ ਹੈ। ਤੇ ਕਹਿੰਦੇ ਇਸ ਲਈ ਉਹਨੂੰ ਪੈਰੋਲ ਮਿਲਦੀ ਹੈ। ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੁੱਛਿਆ, ਫਿਰ ਦੋ ਜੱਜਾਂ ਦੇ ਬੈਂਚ ਨੇ ਪੁੱਛਿਆ ਕਿ ਅੱਛਾ ਜੇ ਇਹ ਮਾਮਲਾ ਹੈ ਤਾਂ ਫਿਰ ਇਹੋ ਜਿਹੇ ਹੋਰ ਕਿੰਨੇ ਕੈਦੀ ਹੋਣੇ ਤੁਹਾਡੇ ਕੋਲ, ਉਹਨਾਂ ਨੂੰ ਕਿੰਨੇ ਕੁ ਨੂੰ ਪੈਰੋਲ ਦਿੱਤੀ, ਉਹਦਾ ਹਿਸਾਬ ਦੇ ਦਿਓ। ਜਾਂ ਕਹਿੰਦੇ ਓਵਰਆਲ ਜੇਲ੍ਹ 'ਚ ਜਿੰਨੇ ਕੈਦੀ ਹੈਗੇ ਨੇ ਉਹਨਾਂ ਵੱਲੋਂ ਸਮੇਂ-ਸਮੇਂ ਜਦੋਂ ਤੁਹਾਨੂੰ ਐਪਲੀਕੇਸ਼ਨ ਲਾਈ ਗਈ, ਕਿ ਆਹ ਕੈਦੀਆਂ ਨੇ ਐਪਲੀਕੇਸ਼ਨ ਲਾ ਕੇ ਪੈਰੋਲ ਮੰਗੀ, ਤੁਸੀਂ ਕਿੰਨੇ ਕੁ ਦੀ ਮਨਜ਼ੂਰ ਕੀਤੀ ਆ, ਉਹ ਦੇ ਦਿਓ ਹਿਸਾਬ। ਹੁਣੇ ਜਵਾਬ ਨਹੀਂ। 2 ਸਾਲ 2 ਮਹੀਨਿਆਂ 'ਚ ਡੇਰਾ ਸਿਰਸਾ ਮੁਖੀ 8 ਮਹੀਨੇ ਬਾਹਰ ਰਹਿੰਦਾ। ਪਿਛਲੇ 2 ਸਾਲ 2022 ਤੇ 2023 ਪੂਰਾ ਇੱਕ ਇੱਕ ਸਾਲ, ਤੇ ਆ 24 ਦਾ ਤਾਂ ਹਾਲੇ ਜਨਵਰੀ ਫਰਵਰੀ ਲੰਘਿਆ। ਸੋ ਇਸ ਲਈ 2 ਸਾਲ 2 ਮਹੀਨੇ, ਮਤਲਬ 26 ਮਹੀਨਿਆਂ 'ਚ 8 ਮਹੀਨੇ ਬਾਹਰ, 232 ਦਿਨ, ਤੇ ਜੇ ਸਾਰੀ ਮਿਲਾ ਲਓ 234 ਦਿਨਾਂ ਦੀ ਪੈਰੋਲ ਹੈ। ਹੁਣ ਤੱਕ 9 ਵਾਰ ਡੇਰਾ ਸਿਰਸਾ ਮੁਖੀ ਪੈਰੋਲ ਤੇ, ਤੇ ਅੱਜ ਵੀ ਪੈਰੋਲ ਤੇ ਹੈ ਜੀ, 10 ਮਾਰਚ ਨੂੰ ਜਾਣਾ ਅੰਦਰ। ਸੋ ਆ ਅਕਤੂਬਰ ਦੇ ਵਿੱਚ 2020 ਦੇ ਵਿੱਚ ਇੱਕ ਦਿਨ ਦੀ ਮਿਲਦੀ ਆ, 21 ਦੇ ਵਿੱਚ ਇੱਕ ਦਿਨ ਦੀ ਮਿਲਦੀ ਆ, ਤੇ ਫਿਰ ਸ਼ੁਰੂ ਹੋ ਗਈ ਕੰਮ ਛੁੱਟੀ। 7 ਫਰਵਰੀ 2022 ਨੂੰ 21 ਦਿਨਾਂ ਦੀ, ਜੂਨ 2022 ਚ 30 ਦਿਨਾਂ ਦੀ, ਅਕਤੂਬਰ 2022 40 ਦਿਨਾਂ ਦੀ, 21 ਜਨਵਰੀ 2023 40 ਦਿਨਾਂ ਦੀ, 20 ਜੁਲਾਈ 2023 30 ਦਿਨਾਂ ਦੀ, ਨਵੰਬਰ 2023 21 ਦਿਨਾਂ ਦੀ ਤੇ 19 ਜਨਵਰੀ 2024 50 ਦਿਨਾਂ ਦੀ। 9 ਵਾਰ ਪੈਰੋਲ।
22 ਚ ਵੀ ਤਿੰਨ ਵਾਰ, 23 ਚ ਵੀ ਤਿੰਨ ਵਾਰ, ਇੱਥੋਂ ਹੀ ਅੰਦਾਜ਼ਾ ਲਾ ਲਓ। ਸੋ ਇਸ ਲਈ ਇਹ ਰਹਿਮੋ ਕਰਮ ਕਿਉਂ ਆ ਕਹਿੰਦੇ, ਤੇ ਹਰਿਆਣਾ ਸਰਕਾਰ ਨੂੰ ਝਾੜਾਂ ਮਾਰਦਿਆਂ ਮਾਣਯੋਗ ਹਾਈ ਕੋਰਟ ਨੇ ਸਪਸ਼ਟ ਲਫ਼ਜ਼ਾਂ 'ਚ ਆਖਿਆ ਕਿ ਭਾਈ ਬਾਰ-ਬਾਰ ਪੈਰੋਲ ਦੇਣ ਦੀ ਲੋੜ ਨਹੀਂ, ਅਗਲੀ ਵਾਰ ਜਦੋਂ ਡੇਰਾ ਸਿਰਸਾ ਮੁਖੀ ਪੈਰੋਲ ਮੰਗਣ ਆਵੇ ਤਾਂ ਮਨਜ਼ੂਰੀ ਸਾਤੋਂ ਲੈਣੀ ਹੈ, ਸਾਨੂੰ ਪੁੱਛਣਾ ਹੈ, ਸਾਤੋਂ ਬਿਨਾਂ ਪੁੱਛਿਆਂ ਮਨਜ਼ੂਰੀ ਲਏ ਬਿਨਾਂ ਹੁਣ ਇਹਨੂੰ ਪੈਰੋਲ ਨਹੀਂ ਦੇਣੀ। ਸੋ ਇਸ ਮਾਮਲੇ 'ਚ ਹਰਿਆਣਾ ਸਰਕਾਰ ਦੀ ਚੰਗੀ ਝਾੜ ਪਾਕੀ ਹੋਈ ਹੈ ਜਨਾਬ। ਇੱਕ ਖਬਰ ਹੋਰ ਅਹਿਮ ਹੈ, ਕਹਿੰਦੇ ਅਮਰੀਕਾ 'ਚ ਹੋਰਨਾਂ ਬਾਕੀ ਮੁਲਕਾਂ ਦੇ ਲੋਕਾਂ ਨਾਲੋਂ ਸਿੱਖ ਭਾਈਚਾਰੇ ਤੇ ਜ਼ਿਆਦਾ ਹਮਲੇ ਹੋ ਰਹੇ ਨੇ। ਜੀ ਹਾਂ, ਖਬਰ ਫਿਕਰਮੰਦੀ ਵਾਲੀ ਵੀ ਹੈ, ਅੰਕੜਿਆਂ ਦੇ ਹਵਾਲੇ ਨਾਲ ਵੀ। ਇੱਕ ਸਾਲ 'ਚ ਸਿੱਖਾਂ ਦੇ ਉੱਤੇ ਕਹਿੰਦੇ ਇਹ ਅਮਰੀਕਾ ਦੇ ਵਿੱਚ ਹੇਟ ਕ੍ਰਾਈਮ 31% ਵੱਧ ਗਿਆ। ਇਹ ਪਹਿਲੂ ਅਹਿਮ ਵਿਚਾਰਨ ਵਾਲਾ, ਔਰ ਇਹ ਅੰਕੜੇ ਜਿਸ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ ਉੱਥੋਂ ਦੀ FBI ਦੇ ਹਵਾਲੇ ਨਾਲ ਨੇ। ਅਮਰੀਕਾ 'ਚ ਰਹਿਣ ਵਾਲੇ ਭਾਰਤੀਆਂ ਵਿੱਚੋਂ ਸਿੱਖ ਭਾਈਚਾਰੇ ਦੇ ਉੱਤੇ ਸਭ ਤੋਂ ਜ਼ਿਆਦਾ ਹਮਲਿਆਂ ਦੀਆਂ ਘਟਨਾਵਾਂ ਕਹਿੰਦੇ ਸਾਹਮਣੇ ਆ ਰਹੀਆਂ ਨੇ। ਅਮਰੀਕੀ ਜਾਂਚ ਏਜੰਸੀ FBI ਦੀ ਤਾਜ਼ਾ ਰਿਪੋਰਟ ਅਨੁਸਾਰ 2022 'ਚ ਸਿੱਖਾਂ ਉੱਤੇ ਹਮਲਿਆਂ ਦੀ 151 ਘਟਨਾਵਾਂ ਨੇ ਤੇ 2023 ਦੇ ਵਿੱਚ ਇਹ ਵੱਧ ਕੇ 198, ਲਗਭਗ 200 ਘਟਨਾਵਾਂ ਹੋ ਗਈਆਂ। 151 ਤੋਂ ਵੱਧ ਕੇ ਸਿੱਧੀਆਂ 198, ਲਗਭਗ 200 ਘਟਨਾਵਾਂ ਹੋ ਗਈਆਂ। ਸੋ ਕਹਿੰਦੇ 31% ਵਾਧਾ ਹੋਇਆ। ਸਿੱਖਾਂ ਦੇ ਖਿਲਾਫ ਹੇਟ ਕ੍ਰਾਈਮ ਦੇ ਮਾਮਲੇ 'ਚ 31% ਵਾਧਾ ਹੋਇਆ ਕਹਿੰਦੇ। ਅਮਰੀਕਾ ਦੇ New York, California, New Jersey, Alabama, Washington, Seattle, ਇਹਨਾਂ ਖੇਤਰਾਂ 'ਚ ਪੰਜਾਬੀ ਭਾਈਚਾਰਾ ਜਾਂ ਸਿੱਖ ਭਾਈਚਾਰਾ ਖਾਸਾ ਰਹਿੰਦਾ ਤੇ ਇੱਥੇ ਕਹਿੰਦੇ ਜ਼ਿਆਦਾਤਰ ਮਾਮਲੇ ਦਰਜ ਕੀਤੇ ਗਏ ਨੇ। ਅਮਰੀਕਾ 'ਚ ਰਹਿਣ ਵਾਲੇ 50 ਲੱਖ ਭਾਰਤੀਆਂ 'ਚੋਂ 5 ਲੱਖ ਤੋਂ ਵੱਧ ਆਬਾਦੀ ਇਕੱਲੇ ਸਿੱਖ ਭਾਈਚਾਰੇ ਦੀ ਹੈ। ਸੋ ਇਹ FBI ਦੀ ਰਿਪੋਰਟ ਕਹਿੰਦੀ ਹੈ ਕਿ 2022 ਦੇ ਵਿੱਚ 151 ਘਟਨਾਵਾਂ, 2023 ਦੇ ਵਿੱਚ 198 ਘਟਨਾਵਾਂ, ਜਦੋਂ ਕਿ ਸਿੱਖ ਪੋਲੀਟੀਕਲ ਐਕਸ਼ਨ ਕਮੇਟੀ ਦੇ ਜਿਹੜੇ ਉੱਥੇ ਮੁਖੀ ਨੇ ਗੁਰਿੰਦਰ ਖਾਲਸਾ, ਉਹਨਾਂ ਦਾ ਕਹਿਣਾ ਹੈ ਕਿ ਨਹੀਂ ਜੀ, ਇਹ ਸਰਕਾਰੀ ਅੰਕੜੇ ਬਹੁਤ ਘੱਟ ਦੱਸ ਰਹੇ ਨੇ, ਹਮਲੇ ਤੋਂ ਕਿਤੇ ਵੱਧ ਨੇ। ਉਹਨਾਂ ਦਾ ਕਹਿਣਾ ਕਿ ਅੰਕੜਿਆਂ ਤੋਂ ਨਾਲੋਂ ਕਈ ਗੁਣਾ ਜ਼ਿਆਦਾ ਹਮਲੇ ਹੁੰਦੇ ਨੇ, ਸਿੱਖ ਭਾਈਚਾਰੇ ਦਾ ਲਗਾਤਾਰ ਹੇਟ ਕ੍ਰਾਈਮ ਦਾ ਸ਼ਿਕਾਰ ਬਣ ਰਿਹਾ। ਉਹਨਾਂ ਦੇ ਅਨੁਸਾਰ 2022-23 ਦੇ ਵਿੱਚ 1200 ਤੋਂ ਜ਼ਿਆਦਾ ਮਾਮਲੇ ਹੋਏ ਨੇ। ਸੋ ਇਹਨਾਂ ਦੇ ਹਵਾਲੇ ਨਾਲ ਤਾਂ ਕੁੱਲ 350 ਮਾਮਲੇ ਬਣਦੇ ਆ, ਪਰ ਉਹ ਕਹਿੰਦੇ ਕਿ ਨਹੀਂ, 2022 ਔਰ 23 ਦੇ ਵਿੱਚ ਇਹਨਾਂ 2 ਸਾਲਾਂ ਦੇ ਵਿੱਚ 1200 ਤੋਂ ਵੱਧ ਘਟਨਾਵਾਂ ਵਾਪਰੀਆਂ ਨੇ। ਕੁਝ ਰਿਕਾਰਡ 'ਚ ਆਈਆਂ ਹੋਣਗੀਆਂ, ਕੁਝ ਨਹੀਂ ਆਈਆਂ ਹੋਣਗੀਆਂ, ਜਾਂ ਅੰਕੜੇ ਘੱਟ ਦੱਸੇ ਜਾ ਰਹੇ ਨੇ, ਉਹਨਾਂ ਦਾ ਇਹ ਦਾਅਵਾ ਹੈ। ਤੇ ਇਸ ਦੇ ਵਿੱਚ ਇੱਕ ਅਹਿਮ ਪਹਿਲੂ ਇਹ ਵੀ ਹੈ ਕਿ ਇਹ ਸਿੱਖ ਭਾਈਚਾਰੇ ਦੇ ਨੁਮਾਇੰਦੇ ਵੀ ਮੰਨਦੇ ਨੇ ਤੇ ਉੱਥੇ ਦੀ ਏਜੰਸੀਆਂ ਦੇ ਹਵਾਲੇ ਨਾਲ ਵੀ ਹੈ ਕਿ ਇਹਦੇ ਪਿੱਛੇ ਇੱਕ ਪਹਿਲੂ ਇਹ ਵੀ ਹੈ ਕਿ ਪਹਿਚਾਣ ਦੇ ਹਵਾਲੇ ਨਾਲ ਵੀ ਕਈ ਵਾਰ ਉੱਥੋਂ ਦੇ ਲੋਕ ਇਹਨਾਂ ਨੂੰ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਸਮਝ ਕੇ ਉਸ ਹਮਲੇ ਚੱਕਰ 'ਚ ਹੀ ਹਮਲਾ ਕਰਦੇ। ਪਰ ਸਵਾਲ ਤਾਂ ਹੇਟ ਕ੍ਰਾਈਮ ਦਾ ਹੀ ਹੈ ਨਾ।
ਸੋ ਕਿਸੇ ਵੀ ਉੱਤੇ ਤੇ ਨਸਲੀ ਹਮਲਾ ਇਹ ਫਿਕਰਮੰਦੀ ਵਾਲਾ ਪਹਿਲੂ ਹੈ, ਚਾਹੇ ਉਹ ਮੁਸਲਿਮ ਭਾਈਚਾਰਾ ਹੋਵੇ, ਚਾਹੇ ਸਿੱਖ ਭਾਈਚਾਰਾ ਹੋਵੇ, ਚਾਹੇ ਹਿੰਦੂ ਭਾਈਚਾਰਾ ਹੋਵੇ, ਚਾਹੇ ਹੋਰ ਨਾ ਕਿਸੇ ਮੁਲਕ ਦੇ ਲੋਕ ਆਏ ਹੋਣ, ਚਾਹੇ ਕੁਝ ਵੀ ਹੋਵੇ। ਸੋ ਉਸ ਪਹਿਲੂ ਦੇ ਉੱਤੇ ਇਹ ਖਬਰ ਵੀ ਅਹਿਮ ਪੱਖ ਰੱਖਦੀ ਹੈ। ਇਸੇ ਲਈ ਅਸੀਂ ਇਸ ਤਰ੍ਹਾਂ ਖਬਰਾਂ ਲੈ ਕੇ ਤੁਹਾਡੇ ਤੱਕ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।